ਇੱਕ ਚਿੜੀ ਤੇ ਇੱਕ ਕਾਂ ਇੱਕੋ ਦਰਖ਼ਤ ਤੇ ਰਹਿੰਦੇ ਸਨ। ਹੌਲੀ-ਹੌਲੀ ਦੋਵੇਂ ਚੰਗੇ ਦੋਸਤ ਬਣ ਗਏ। ਜਿੱਥੇ ਵੀ ਚਿੜੀ ਨੂੰ ਦਾਣੇ ਲੱਭਦੇ, ਉਹ ਚੀਂ-ਚੀਂ ਕਰਕੇ ਕਾਂ ਨੂੰ ਬੁਲਾ ਲੈਂਦੀ ਸੀ। ਪਰ ਦਾਣੇ ਲੱਭਣ ਲਈ ਉਹਨਾਂ ਨੂੰ ਬਹੁਤ ਦੂਰ-ਦੂਰ ਉੱਡਣਾ ਪੈਂਦਾ ਸੀ। ਚਿੜੀ ਥੱਕ ਜਾਂਦੀ ਸੀ। ਇੱਕ ਦਿਨ ਦੋਵਾਂ ਨੇ ਸਲਾਹ ਬਣਾਈ, "ਚੱਲੋ ਨੇੜੇ ਵਾਲੇ ਖੇਤ ਵਿੱਚ ਮੱਕੀ ਬੀਜੀਏ, ਫਿਰ ਸਾਨੂੰ ਦੂਰ ਜਾਣ ਦੀ ਲੋੜ ਨਹੀਂ ਪਵੇਗੀ।" ਇੱਕ ਦਿਨ ਮੀਂਹ ਪਿਆ। ਚਿੜੀ ਨੇ ਕਿਹਾ, "ਕਾਵਾਂ, ਕਾਵਾਂ, ਮਿੱਟੀ ਨਰਮ ਹੈ, ਚੱਲ ਖੇਤ ਵਾਹ ਲਈਏ।" ਪਰ ਕਾਂ ਬਹਾਨਾ ਬਣਾਉਂਦਾ ਕਹਿੰਦਾ, "ਮੈਂ ਹਲੇ ਨਹਾਉਣਾ ਹੈ, ਤੂੰ ਚੱਲ, ਮੈਂ ਆ ਰਿਹਾ ਹਾਂ।" ਚਿੜੀ ਇਕੱਲੀ ਖੇਤ ਵਾਹੁੰਦੀ। ਫੇਰ ਚਿੜੀ ਨੇ ਇਕੱਲੀ ਹੀ ਆਪਣੀ ਨਿੱਕੀ ਜਿਹੀ ਚੁੰਝ ਨਾਲ ਖੇਤ ਤਿਆਰ ਕਰ ਲਿਆ। ਚਿੜੀ ਨੇ ਹਿੰਮਤ ਨਾ ਹਾਰੀ। ਉਸਨੇ ਇਕੱਲੀ ਹੀ ਦਾਣੇ ਮਿੱਟੀ ਵਿੱਚ ਬੀਜ ਦਿੱਤੇ। ਬੂਟੇ ਉੱਗ ਆਉਂਦੇ। ਕੁਝ ਦਿਨਾਂ ਬਾਅਦ ਬੂਟਿਆਂ ਉੱਪਰ ਛੱਲੀਆਂ ਲੱਗ ਗਈਆਂ। ਛੱਲੀਆਂ ਵਿੱਚ ਪੀਲੇ-ਪਾਲੇ ਮੱਕੀ ਦੇ ਦਾਣੇ ਚਮਕ ਰਹੇ। ਚਿੜੀ ਨੇ ਕਾਂ ਨੂੰ ਕਿਹਾ, "ਆ ਕਾਵਾਂ, ਫਸਲ ਇਕੱਠੀ ਕਰ ਲਈਏ।" ਪਰ ਕਾਂ ਨੇ ਫੇਰ ਬਹਾਨਾ ਮਾਰਿਆ। ਚਿੜੀ ਨੇ ਸਮਾਂ ਬਚਾਇਆ। ਉਸਨੇ ਇਕੱਲੀ ਹੀ ਖੇਤ ਕੱਟਿਆ, ਛੱਲੀਆਂ ਉਤਾਰੀਆਂ, ਦਾਣੇ ਵੱਖ ਕੀਤੇ, ਦੋ ਢੇਰੀਆਂ ਬਣ ਗਈਆਂ। ਅਚਾਨਕ ਤਿੱਖਾ ਮੀਂਹ ਪੈਣ ਲੱਗ ਪਿਆ, ਫਿਰ ਗੜੇ ਵੀ ਪੈਣ ਲੱਗੇ। ਚਿੜੀ ਗੁੱਲਾਂ ਦੇ ਢੇਰ ਹੇਠ ਸੁਰੱਖਿਅਤ ਲੁਕ ਗਈ, ਪਰ ਕਾਂ ਦਾਣਿਆਂ ਤੇ ਬੈਠਾ ਰਿਹਾ, ਉਹ ਮਰ ਗਿਆ। ਮੀਂਹ ਰੁਕਣ ਤੇ ਚਿੜੀ ਬਾਹਰ ਆਈ, ਉਹ ਸੁਰੱਖਿਅਤ ਸੀ। ਕਾਂ ਆਪਣੇ ਲਾਲਚ ਕਾਰਨ ਸਭ ਕੁਝ ਗਵਾ ਬੈਠਾ ਸੀ। ਬੱਚਿਓ, ਆਲਸ ਅਤੇ ਲਾਲਚ ਦਾ ਨਤੀਜਾ ਹਮੇਸ਼ਾ ਬੁਰਾ ਹੁੰਦਾ ਹੈ।